ਕਾਂਡ ਪੰਜਵਾਂ। ਪਾਕਿਸਤਾਨ ਬਣਨ ਤੋਂ ਪਹਿਲਾਂ ਇਹ ਰਿਆਸਤੀ ਇਲਾਕਾ ਸੀ। ਪੰਜਾਬ ਵਿੱਚ ਜਿੱਥੇ ਅੰਗਰੇਜ਼ਾਂ ਦਾ ਰਾਜ ਸੀ, ਉਸ ਨੂੰ ਅੰਗਰੇਜ਼ੀ ਇਲਾਕਾ ਕਹਿੰਦੇ। ਰਿਆਸਤਾਂ ਦੇ ਇਲਾਕੇ ਨੂੰ ਰਿਆਸਤੀ ਇਲਾਕਾ। ਰਿਆਸਤੀ ਇਲਾਕੇ ਵਿੱਚ ਸੱਤ ਅੱਠ ਨਿੱਕੇ ਵੱਡੇ ਰਾਜਿਆਂ ਦਾ ਰਾਜ ਸੀ। ਹਰ ਕੋਈ ਆਪਣੇ ਆਪ ਨੂੰ ਮਹਾਰਾਜਾ ਕਹਾਉਂਦਾ, ਯਾਨੀ ਰਾਜਿਆਂ ਦਾ ਰਾਜਾ ਮਹਾਰਾਜਾ। ਰਿਆਸਤੀ ਇਲਾਕੇ ਦੇ ਲੋਕ ਦੂਹਰੀ ਗੁਲਾਮੀ ਭੋਗਦੇ ਸਨ, ਇੱਕ ਅੰਗਰੇਜ਼ ਦੀ ਗੁਲਾਮੀ ਤੇ ਦੂਜੀ ਰਾਜੇ ਦੀ ਗੁਲਾਮੀ। ਜਿਸ ਰਿਆਸਤ ਵਿੱਚ ਥੰਮਣ ਵਾਲਾ ਪਿੰਡ ਸੀ, ਉੱਥੋਂ ਦਾ ਰਾਜਾ ਵਿਲਾਸੀ ਬਹੁਤ ਸੀ। ਚਾਰ ਰਾਣੀਆਂ ਤਾਂ ਉਹਨੇ ਵਿਆਹ ਕੇ ਲਿਆਂਦੀਆਂ ਸਨ, ਚਾਰਾਂ ਦੇ ਔਲਾਦ ਸੀ, ਪਰ ਕਈ ਔਰਤਾਂ ਉਹਦੀਆਂ ਰਖੇਲਾਂ ਸਨ। ਉਹ ਕਦੇ-ਕਦੇ ਆਪਣੀ ਰਿਆਸਤ ਦੇ ਪਿੰਡਾਂ ਵਿੱਚ ਚੱਕਰ ਮਾਰਦਾ, ਪਿੰਡ ਵਿੱਚ ਰਾਤ ਕੱਟਦਾ। ਚੋਰੀ ਛਿਪੇ ਉਹਨੂੰ ਕੁੜੀਆਂ ਪੇਸ਼ ਕੀਤੀਆਂ ਜਾਂਦੀਆਂ। ਐਵੇਂ ਉਹ ਕਿਸੇ ਕੁੜੀ ਨੂੰ ਕੁਝ ਨਹੀਂ ਆਖਦਾ ਸੀ, ਹੱਥ ਨਾਲ ਛੋਹੰਦਾ ਤੱਕ ਨਹੀਂ ਸੀ। ਜਿਹੜੀ ਕੁੜੀ ਉਹਨੂੰ ਪਸੰਦ ਆ ਜਾਂਦੀ, ਉਹਨੂੰ ਉਹਦੇ ਮਹਿਲਾਂ ਵਿੱਚ ਜਾਣ ਦਾ ਹੁਕਮ ਹੋ ਜਾਂਦਾ। ਇੰਜ ਉਸ ਘਰ ਨੂੰ ਜਗੀਰਾਂ ਲੱਗ ਜਾਂਦੀਆਂ, ਪਿੰਡ ਵਿੱਚ ਉਸ ਘਰ ਦੀ ਮਾਨਤਾ ਹੋਣ ਲੱਗਦੀ। ਅਹਿਲਕਾਰਾਂ ਦੇ ਸੁਝਾਵਾਂ ਅਨੁਸਾਰ ਉਸ ਕੰਨਿਆ ਦੀ ਪੂਰੀ ਪਰਵਰਿਸ਼ ਕੀਤੀ ਜਾਂਦੀ। ਉਹਨੂੰ ਪੌਸ਼ਟਿਕ ਪਦਾਰਥਾਂ ਵਾਲਾ ਭੋਜਨ ਦਿੱਤਾ ਜਾਂਦਾ, ਉਹਦੀ ਸਿਹਤ ਦਾ ਪੂਰਾ ਖਿਆਲ ਰੱਖਿਆ ਜਾਂਦਾ। ਉਹਦੇ ਪਿੰਡੇ ਉੱਤੇ ਦੇਸੀ ਘਿਓ ਦਾ ਕੜਾਹ ਬੰਨ੍ਹਦੇ, ਇਉਂ ਹਰ ਅੰਗ ਉੱਤੇ ਕੜਾਹ ਬੰਨ੍ਹਿਆ ਜਾਂਦਾ। ਕੰਨਿਆ ਦਾ ਪਿੰਡਾ ਐਨਾ ਮੁਲਾਇਮ ਹੋ ਜਾਂਦਾ, ਜਾਣੋ ਕਦੇ ਕਿਸੇ ਨੇ ਦੇਖਿਆ ਹੀ ਨਾ ਹੋਵੇ ਅਜਿਹਾ ਸਰੀਰ। ਨਿਸ਼ਚਿਤ ਸਮੇਂ ਉੱਤੇ ਫੇਰ ਰਾਜੇ ਦੇ ਬੰਦੇ ਉਹਨੂੰ ਲੈ ਜਾਂਦੇ। ਮਾਪੇ ਉਹਨੂੰ ਵੀ ਰਾਣੀ ਬਣੀ ਸਮਝਦੇ, ਪਰ ਹੁੰਦੀ ਉਹ ਰਾਜੇ ਦੀ ਰਖੇਲ ਸੀ। ਰਖੇਲ ਨੂੰ ਬੱਚਾ ਵੀ ਹੋ ਜਾਂਦਾ ਸੀ। ਉਸ ਬੱਚੇ ਦਾ ਪਾਲਣ ਪੋਸ਼ਣ ਵੀ ਉੱਚ ਦਰਜੇ ਦਾ ਹੁੰਦਾ, ਜਿਵੇਂ ਰਾਜਿਆਂ ਦੇ ਘਰ ਹੁੰਦਾ ਹੈ। ਏਦਾਂ ਹੀ ਇਸ ਪਿੰਡ ਦਾ ਇੱਕ ਮੁਕੰਦ ਸਿੰਘ ਸੀ। ਉਹਦੀ ਬੇਟੀ ਨੂੰ ਮਹਾਰਾਜੇ ਨੇ ਸਵੀਕਾਰ ਕੀਤਾ ਸੀ। ਉਹਨਾਂ ਦਿਨਾਂ ਵਿੱਚ ਰਾਜਾ ਬੁੱਢਾ ਹੋ ਚੁੱਕਿਆ ਸੀ, ਪਰ ਉਹਦੇ ਵਿੱਚ ਹਿਰਸ ਬਾਕੀ ਸੀ। ਕਹਿੰਦੇ ਸਨ ਉਹ ਕੋਈ ਬਿਜਲੀ ਯੰਤਰ ਲਾ ਕੇ ਔਰਤ ਦਾ ਸੰਗ ਕਰਦਾ। ਅਜਿਹੇ ਸਮੇਂ ਮੁਕੰਦ ਸਿੰਘ ਦੀ ਬੇਟੀ ਉਹ ਤੋਂ ਮਰ ਗਈ ਸੀ। ਵਿਰੋਧੀ ਲੋਕਾਂ ਨੇ ਰੌਲਾ ਪਾਇਆ ਕਿ ਉਹ ਮਲਕਾ ਵਿਕਟੋਰੀਆ ਕੋਲ ਜਾ ਕੇ ਰਾਜੇ ਦੇ ਇਸ ਅਪਰਾਧ ਦੀ ਸ਼ਿਕਾਇਤ ਕਰਨਗੇ। ਹੁਣ ਸ਼ਿਕਾਇਤ ਤਦ ਹੋ ਸਕਦੀ ਸੀ ਜੇ ਮੁਕੰਦ ਸਿੰਘ ਆਪ ਅਰਜ਼ੀ ਦੇਵੇ। ਵਿਰੋਧੀ ਬੰਦੇ ਮੁਕੰਦ ਸਿੰਘ ਕੋਲ ਆਏ ਵੀ ਸਨ, ਪਰ ਰਾਜੇ ਦੇ ਅਹਿਲਕਾਰਾਂ ਨੇ ਮੁਕੰਦ ਸਿੰਘ ਦਾ ਮੂੰਹ ਬੰਦ ਕਰਵਾ ਦਿੱਤਾ। ਉਹਨੂੰ ਇੰਨਾ ਧਨ ਦਿੱਤਾ ਗਿਆ ਤੇ ਜ਼ਮੀਨ ਦਿੱਤੀ ਗਈ ਕਿ ਮੁਕੰਦ ਸਿੰਘ ਨੂੰ ਆਪਣੀ ਧੀ ਵਿਸਰ ਗਈ। ਇਹ ਹਵੇਲੀ ਉਹਨੂੰ ਰਾਜੇ ਨੇ ਹੀ ਬਣਵਾ ਕੇ ਦਿੱਤੀ ਸੀ। ਢਾਈ ਹਲ ਦੀ ਜ਼ਮੀਨ ਦਿੱਤੀ, ਇੰਨਾ ਪੈਸਾ ਦਿੱਤਾ ਕਿ ਉਹ ਸਾਰੀ ਉਮਰ ਉਹ ਵਿਹਲਾ ਬੈਠਾ ਖਾਵੇ। ਇਸ ਹਵੇਲੀ ਨੂੰ ਹੁਣ ਤੱਕ ਵੀ ਮੁਕੰਦ ਸਿੰਘ ਦੀ ਹਵੇਲੀ ਕਿਹਾ ਜਾਂਦਾ ਹੈ। ਮੁਕੰਦ ਸਿੰਘ ਦੇ ਦੋ ਮੁੰਡੇ ਸਨ।
ਉਹਨਾਂ ਦਿਨਾਂ ਵਿੱਚ ਉਹ ਛੋਟੇ-ਛੋਟੇ ਸਨ। ਰਿਆਸਤ ਦੀ ਰਾਜਧਾਨੀ ਵਿੱਚ ਉਹਨਾਂ ਨੂੰ ਪੜ੍ਹਨ ਭੇਜਿਆ ਗਿਆ। ਉਹ ਸਰਕਾਰੀ ਖਰਚ ਉੱਤੇ ਪੜ੍ਹਦੇ ਸਨ। ਉਹਨਾਂ ਦੇ ਲੀੜੇ ਕੱਪੜੇ ਤੇ ਖਾਣ ਪੀਣ ਦਾ ਸਾਰਾ ਖਰਚ ਸਰਕਾਰੀ ਸੀ। ਮੁਕੰਦ ਸਿੰਘ ਹਵੇਲੀ ਵਿੱਚ ਠਾਠ ਨਾਲ ਰਹਿੰਦਾ, ਦਾਰੂ ਪੀ ਛੱਡਦਾ ਤੇ ਮੌਜਾਂ ਕਰਦਾ। ਮਹੀਨੇ ਵਿੱਚ ਇੱਕ ਵਾਰ ਦੋਵੇਂ ਮੁੰਡੇ ਪਿੰਡ ਆ ਕੇ ਉਹਨੂੰ ਮਿਲ ਜਾਂਦੇ। ਮੰਡੀ ਰੋਡੂ ਸ਼ਾਹ ਦੇ ਸਟੇਸ਼ਨ ਤੇ ਉਹ ਗੱਡੀਓਂ ਉਤਰਦੇ। ਸਟੇਸ਼ਨ ਤੋਂ ਬਾਹਰ ਉਹਨਾਂ ਦੀ ਸਵਾਰੀ ਲਈ ਘੋੜੀ ਤਿਆਰ ਖੜ੍ਹੀ ਹੁੰਦੀ। ਘੋੜੀ ਉੱਤੇ ਚੜ੍ਹ ਕੇ ਉਹ ਥੰਮਣ ਵਾਲੇ ਪਹੁੰਚਦੇ। ਰਾਜੇ ਦੇ ਪੁੱਤਰਾਂ ਜਿਹੀ ਚੜ੍ਹਤ ਸੀ ਉਹਨਾਂ ਦੀ। ਪਿੰਡ ਦੀਆਂ ਸੱਥਾਂ ਵਿੱਚ ਲੋਕ ਗੁੱਝੀ ਚਰਚਾ ਕਰਦੇ, ਮੁਕੰਦ ਸੂੰ ਰਾਜੇ ਤੋਂ ਘੱਟ ਤਾਂ ਨਹੀਂ। ਹੋਰ ਐਡੀ ਵੱਡੀ ਹਵੇਲੀ, ਐਨੀ ਜ਼ਮੀਨ, ਪੂਰੀ ਟੌਰ ਹੈ ਅੱਜ ਤਾਂ ਮੁਕੰਦ ਸੂੰ ਦੀ। ਮੁੰਡੇ ਦੇਖ ਲੈ ਪੜ੍ਹਾਈ ਕਰੀ ਜਾਂਦੇ ਨੇ, ਆਪਣੇ ਤਾਂ ਊੜਾ ਆੜਾ ਵੀ ਨਹੀਂ ਜਾਣਦੇ। ਕੱਲ੍ਹ ਨੂੰ ਮੁਕੰਦ ਸੂੰ ਦੇ ਮੁੰਡੇ ਹੀ ਅਹਿਲਕਾਰ ਬਣਨੇ ਨੇ ਰਾਜੇ ਦੇ। ਸਦੀ ਪਲਟ ਗਈ ਭਾਈ ਮੁਕੰਦ ਸੂੰ ਦੀ। ਕੀ ਸੀ ਇਹਦੇ ਕੋਲ? ਮਸਾਂ ਚਾਰ ਸਿਆੜ, ਪੰਜ ਘੁਮਾਂ ਸੀ ਕੁੱਲ। ਮੌਲਿਆਂ ਦੇ ਪੁੜੇ ਕੁੱਟਦਾ ਹੁੰਦਾ। ਅੱਜ ਦੇਖ ਲੈ ਸਰਦਾਰ ਬਣਿਆ ਬੈਠਾ। ਮੈਂ ਦੱਸਾਂ, ਕੋਈ ਸੁਣਦਾ ਤਾਂ ਨਹੀਂ? ਮੁਕੰਦ ਸੂੰ ਨੇ ਕੰਮ ਵੀ ਭਾਈ ਬਹੁਤ ਵੱਡਾ ਕੀਤਾ, ਆਪਾਂ ਨਹੀਂ ਕਰ ਸਕਦੇ ਇਹ ਕੰਮ। ਕਿਹੜਾ ਵੱਡਾ ਕੰਮ? ਆਪਦੀ ਕੁੜੀ ਰਾਜੇ ਦੇ ਪਲੰਘ ਤੇ ਪਾਤੀ, ਇਹ ਕੋਈ ਛੋਟਾ ਕੰਮ ਹੈ? ਉਹ ਤਾਂ ਉਹਦਾ ਵਿਆਹ ਕੀਤਾ ਹੈ, ਇਹ ਕੀ ਗੱਲ ਹੋਈ ਬਈ? ਲੈ ਵਿਆਹ ਨਾ ਕਿਤੇ ਹੋਰ ਕੁਛ, ਇਹੋ ਜਿਹੇ ਵਿਆਹ ਤਾਂ ਰਾਜੇ ਨੇ ਕਈ ਕਰਾਏ ਹੋਏ ਨੇ। ਉੱਥੇ ਜਾ ਕੇ ਦੇਖੀਂ ਕਦੇ, ਅਨੇਕਾਂ ਕੁੜੀਆਂ ਆਪਣੇ ਆਪਣੇ ਮਹਿਲਾਂ ਦੀਆਂ ਰਾਣੀਆਂ ਬਣੀਆਂ ਬੈਠੀਆਂ ਨੇ, ਪਰ ਝੂਰਦੀਆਂ ਨੇ ਆਪਣੀ ਮਾੜੀ ਕਿਸਮਤ ਨੂੰ। ਸਿਰ ਦੇ ਵਾਲ ਕਿੰਨਾ ਪੱਟੀ ਜਾਣ, ਕੈਦਣਾਂ ਨੇ। ਕਦੇ ਕਦੇ ਰਾਜੇ ਦੀ ਮਿਹਰ ਹੁੰਦੀ ਹੈ ਉਹਨਾਂ ਤੇ, ਉਹ ਆਪਣੀ ਰਾਤ ਨੂੰ ਤਰਸਦੀਆਂ ਰਹਿੰਦੀਆਂ ਨੇ। ਓਏ ਕਿਉਂ ਭਰਾਵੋ, ਰੱਬ ਹੈਗਾ ਕਿਤੇ? ਆਹੋ ਹੈਗਾ, ਰੱਬ ਤਾਂ ਬਥੇਰਾ ਹੈਗਾ। ਨਾ ਹੈ ਨਹੀਂ ਰੱਬ, ਜੇ ਹੁੰਦਾ ਤਾਂ ਮੁਕੰਦ ਸੂੰ ਦਾ ਬੇੜਾ ਫਨਾਹ ਹੋਣਾ ਚਾਹੀਦਾ। ਰੱਬ ਤਾਂ ਹੈ ਨਹੀਂ ਕਿਤੇ ਮੇਰਾ ਸਾਲਾ। ਮੁਕੰਦ ਸਿੰਘ ਦੇ ਦੋਵੇਂ ਮੁੰਡਿਆਂ ਨੇ ਦਸਵੀਂ ਪਾਸ ਕਰ ਲਈ। ਵੱਡਾ ਰਜਿੰਦਰ ਸਿੰਘ ਤਾਂ ਅਲੱਥ ਨਿਕਲ ਗਿਆ। ਛੋਟਾ ਮਹਿੰਦਰ ਸਿੰਘ ਅਠਾਰਾਂ ਸਾਲ ਦਾ ਹੋ ਕੇ ਫੌਜ ਵਿੱਚ ਭਰਤੀ ਹੋ ਗਿਆ। ਉਹ ਹੁਸ਼ਿਆਰ ਸੀ, ਬੁੱਧੀ ਦਾ ਮਾਲਕ ਸੀ, ਸਰੀਰ ਦਾ ਵੀ ਤਕੜਾ। ਮੇਜਰ ਕਪਤਾਨ ਬਣ ਕੇ ਰਿਟਾਇਰ ਹੋਇਆ, ਪਰ ਮੁੜ ਕੇ ਥੰਮਣ ਵਾਲੇ ਨਹੀਂ ਆਇਆ। ਰਿਆਸਤ ਤੋਂ ਬਾਹਰ ਹੀ ਕਿਧਰੇ ਕਿਸੇ ਸ਼ਹਿਰ ਵਿੱਚ ਗਿਆ। ਕਹਿੰਦੇ ਨੇ ਇੱਕ ਵਾਰੀ ਉਹ ਮੁਕੰਦ ਸਿੰਘ ਦੀ ਮੌਤ ਦੀ ਖਬਰ ਸੁਣ ਕੇ ਭੋਗ ਉੱਤੇ ਆਇਆ ਸੀ। ਲੰਮੀ ਕਾਲੀ ਕਾਰ ਸੀ, ਨਾਲ ਉਹਦੀ ਸਰਦਾਰਨੀ ਵੀ ਸੀ। ਸਰਦਾਰਨੀ ਹੀ ਉਹਨੂੰ ਇੱਥੇ ਲੈ ਕੇ ਆਈ ਸੀ, ਨਹੀਂ ਤਾਂ ਉਹਦਾ ਆਪਣਾ ਮਨ ਬਿਲਕੁਲ ਨਹੀਂ ਸੀ ਕਿ ਉਹ ਪਿੰਡ ਜਾਵੇ। ਉਹਨੂੰ ਉਹਦੇ ਪਿਓ ਦੀ ਕਹਾਣੀ ਦਾ ਸਾਰ ਪਤਾ ਸੀ। ਉਹ ਲੋਕਾਂ ਤੋਂ ਸ਼ਰਮ ਮੰਨਦਾ। ਸਰਦਾਰਨੀ ਨੂੰ ਇਸ ਕੌੜੇ ਸੱਚ ਦਾ ਇਲਮ ਨਹੀਂ ਹੋਵੇਗਾ। ਮਹਿੰਦਰ ਸਿੰਘ ਨੇ ਪਿੰਡ ਦੇ ਲੋਕਾਂ ਨਾਲ ਗੱਲਾਂ ਵੀ ਘੱਟ ਕੀਤੀਆਂ, ਬਸ ਸਰਦਾਰਨੀ ਦੀ ਰਿਆੜ ਪੂਰੀ ਕਰ ਗਿਆ। ਬਾਅਦ ਵਿੱਚ ਸੁਣਿਆ ਸੀ ਕਿ ਸਰਦਾਰਨੀ ਉਹਨੂੰ ਜ਼ਮੀਨ ਵੰਡਾਉਣ ਲਈ ਵੀ ਆਖਦੀ ਰਹੀ ਸੀ, ਪਰ ਉਹ ਮੰਨਿਆ ਨਹੀਂ ਸੀ। ਕਹਿੰਦਾ ਆਪਣੇ ਕੋਲ ਆਪ ਕੀ ਘਾਟਾ ਕੋਈ, ਪਿੰਡ ਵਾਲੀ ਜ਼ਮੀਨ ਆਪਾਂ ਨਹੀਂ ਲੈਣੀ, ਰਜਿੰਦਰ ਸੂੰ ਕਰੇ ਮੌਜਾਂ।
ਇਹ ਗੱਲਾਂ ਸੁਣ ਕੇ ਪਿੰਡ ਦੇ ਲੋਕ ਮਹਿੰਦਰ ਸਿੰਘ ਦੀ ਉਸਤਤ ਕਰਦੇ, ਮਹਿੰਦਰ ਸੁੰ ਭਾਈ ਅਸਲ ਜੱਟ ਹੈ, ਅਣਖ ਵਾਲਾ। ਹੋਰ ਮੁਕੰਦ ਸੁੰ ਤਾਂ ਕੰਜਰ ਸੀ, ਹੁਣ ਉਹਦਾ ਮੁੰਡਾ ਇਹ ਰਜਿੰਦਰ ਕੰਜਰ ਹੈ, ਦੇਖ ਕੀ ਲੱਛਣ ਕਰਦਾ। ਇਹ ਪਾਪ ਦੀ ਜ਼ਮੀਨ ਹੈ। ਮਹਿੰਦਰ ਸੁੰ ਜ਼ਮੀਨ ਦਾ ਅੱਧ ਲੈ ਸਕਦਾ ਸੀ, ਪਰ ਨਾ, ਉਹਨੇ ਜੱਟ ਵਾਲਾ ਰੰਗੜਾਊ ਕੰਮ ਰੱਖਿਆ, ਉਹਦੇ ਤੇ ਉਂਗਲ ਨਹੀਂ ਧਰ ਸਕਦਾ ਹੁਣ ਕੋਈ। ਓਏ ਭਾਈ, ਉਹ ਨਾਨਕਿਆਂ ਤੇ ਗਿਆ ਹੈ, ਤੂੰ ਹੋਰ ਨਹੀਂ ਚਿਤਾਰੀ ਕਦੇ? ਕੀ ਬਈ ਸੇਲਬਰਾ ਵਾਲੇ ਕਦੇ ਆ ਕੇ ਨਹੀਂ ਛਿੱਪੇ ਇਹਨਾਂ ਦੇ? ਸੇਲਬਰਾ ਕੀ ਸੀ ਇਹਨਾਂ ਦਾ? ਬਈ ਵਾਹ, ਸੇਲਬਰਾ ਮੁਕੰਦ ਸੁੰ ਵਿਆਹਿਆ ਹੋਇਆ ਸੀ, ਫੇਰ ਤਾਂ ਉਹ ਵੀ ਅਸਲੀ ਜੱਟ ਨਿਕਲੇ। ਕੰਜਰ ਤਾਂ ਇਹੀ ਸੀ, ਧੀ ਦੀ ਕਮਾਈ ਖਾਣ ਵਾਲਾ ਮੁਕੰਦ ਸੁੰ। ਰਜਿੰਦਰ ਸਿੰਘ ਵੱਡੇ ਘਰ ਵਿਆਹਿਆ ਗਿਆ ਸਰਦਾਰਾਂ ਦੇ, ਚਾਹੇ ਉਹ ਅਲੱਥ ਸੀ, ਪਰ ਜ਼ਮੀਨ ਜਾਇਦਾਦ ਵਾਲੇ ਪਿਓ ਦਾ ਪੁੱਤ ਸੀ। ਢਾਈ ਹਲ ਦੀ ਜ਼ਮੀਨ ਸੀ, ਸਾਰੀ ਨੂੰ ਨਹਿਰ ਦਾ ਪਾਣੀ ਲੱਗਦਾ, ਐਡੀ ਵੱਡੀ ਹਵੇਲੀ, ਕੁੜੀ ਸੁਰਗ ਭੋਗੇਗੀ। ਅਕਾਲਗੜ੍ਹ ਵਾਲੇ ਸਰਦਾਰਾਂ ਨੇ ਸਗੋਂ ਖੁਸ਼ੀ ਮਨਾਈ ਸੀ ਕਿ ਮੁੰਡਾ ਅਲੱਥ ਹੈ ਤਾਂ ਵਧੀਆ ਗੱਲ ਹੈ, ਉਹ ਕੁੜੀ ਬਹਾਨੇ ਉਹਨੂੰ ਆਪ ਲੁੱਟ-ਲੁੱਟ ਖਾਣਗੇ। ਰਜਿੰਦਰ ਸਿੰਘ ਸਰਦਾਰ ਦੇ ਅਗਾਂਹ ਇੱਕ ਮੁੰਡਾ ਸੀ, ਮੁੜ ਕੋਈ ਜਵਾਕ ਨਹੀਂ ਹੋਇਆ। ਮੁੰਡਾ ਉਹਨੇ ਉਵੇਂ ਪੜ੍ਹਨ ਲਾਇਆ ਜਿਵੇਂ ਕਦੇ ਆਪ ਉਹ ਰਿਆਸਤ ਦੀ ਰਾਜਧਾਨੀ ਵਿੱਚ ਪੜ੍ਹਦਾ ਹੁੰਦਾ ਜਾਂ ਉਹਦਾ ਛੋਟਾ ਭਾਈ ਮਹਿੰਦਰ ਸਿੰਘ ਪੜ੍ਹਦਾ ਹੁੰਦਾ। ਰਜਿੰਦਰ ਸਿੰਘ ਚਾਹੁੰਦਾ ਸੀ ਕਿ ਉਹਦਾ ਮੁੰਡਾ ਮਨਜਿੰਦਰਪਾਲ ਸਿੰਘ ਪੜ੍ਹ ਲਿਖ ਕੇ ਕੋਈ ਵੱਡਾ ਅਫਸਰ ਬਣੇ, ਐਡਾ ਅਫਸਰ ਕਿ ਉਹਦੀ ਹਵਾ ਆਪਣੇ ਚਾਚੇ ਮਹਿੰਦਰ ਸਿੰਘ ਦੇ ਉੱਤੋਂ ਦੀ ਹੋਵੇ। ਮਨਜਿੰਦਰਪਾਲ ਇਉਂ ਹੀ ਪੜ੍ਹਿਆ, ਦਸਵੀਂ ਕਰਕੇ ਫਿਰ ਬੀ ਏ ਪਾਸ ਕੀਤੀ। ਰਿਆਸਤਾਂ ਟੁੱਟ ਗਈਆਂ ਸਨ, ਰਾਜਿਆਂ ਦੇ ਉਹ ਰਾਜ ਨਾ ਰਹੇ, ਪਿੰਡਾਂ ਦੇ ਸਰਦਾਰ ਜ਼ਮੀਨਾਂ ਦੇ ਮਾਲਕ ਨਹੀਂ ਰਹਿ ਗਏ ਸਨ, ਮੁਜ਼ਾਰੇ ਜ਼ਮੀਨਾਂ ਦੇ ਮਾਲਕ ਹੋ ਗਏ ਸਨ। ਪਰ ਮੁਕੰਦ ਸਿੰਘ ਉਹਨਾਂ ਸਰਦਾਰਾਂ ਵਿੱਚੋਂ ਨਹੀਂ ਸੀ। ਉਹਨੂੰ ਤਾਂ ਇਹ ਢਾਈ ਹਲ ਜਗੀਰ ਵਜੋਂ ਮਿਲੇ ਹੋਏ ਸਨ। ਇਹਨਾਂ ਢਾਈ ਹਲਾਂ ਦਾ ਉਹ ਖੁਦ ਮਾਲਕ ਸੀ। ਰਜਿੰਦਰ ਸਿੰਘ ਨੇ ਸਾਰੀ ਉਮਰ ਐਸ਼ ਕੀਤੀ। ਹਵੇਲੀ ਵਿੱਚ ਗੁਸਲਖਾਨੇ ਸਾਹਮਣੇ ਖੂਹੀ ਸੀ। ਖੂਹੀ ਦਾ ਪਾਣੀ ਬੜਾ ਠੰਡਾ ਤੇ ਮਿੱਠਾ। ਲੋਹੇ ਦੀ ਪੌਣੀ ਤੇ ਲੋਹੇ ਦੀ ਸੰਗਲੀ ਨਾਲ ਬੰਨ੍ਹਿਆ ਲੋਹੇ ਦਾ ਹੀ ਡੋਲ। ਉਹ ਘਰ ਦੀ ਸ਼ਰਾਬ ਕੱਢ ਕੇ ਪੀਂਦਾ। ਉਹਦੇ ਕੋਲ ਪੱਥਰ ਦੇ ਦੋ ਵੱਡੇ-ਵੱਡੇ ਮਰਤਬਾਨ ਸਨ। ਉਹਨਾਂ ਵਿੱਚ ਨਿੱਕ ਸੁੱਕ ਪਾ ਕੇ ਖੂਹ ਦੇ ਪਾਣੀ ਵਿੱਚ ਲਮਕਾ ਦਿੰਦਾ। ਗੁੜ ਤੇ ਕਿੱਕਰ ਦਾ ਸੱਕ ਤਾਂ ਹੁੰਦਾ ਹੀ, ਵਿੱਚ ਹੋਰ ਚੀਜ਼ਾਂ ਵੀ ਪਾਉਂਦਾ, ਜਿਵੇਂ ਸੰਗਤਰੇ ਦੀਆਂ ਫਾੜੀਆਂ, ਅੰਗੂਰ ਤੇ ਹੋਰ ਮੇਵੇ। ਲੋਹੇ ਦੀ ਸੰਗਲੀ ਨਾਲ ਬੰਨ੍ਹੇ ਮਰਤਬਾਨ ਖੂਹੀ ਦੇ ਪਾਣੀ ਵਿੱਚ ਡੁੱਬੇ ਰਹਿੰਦੇ। ਇੱਕ ਮਰਤਬਾਨ ਦੀ ਸ਼ਰਾਬ ਉੱਠ ਖੜ੍ਹਦੀ ਤਾਂ ਉਹਨੂੰ ਕਸ਼ੀਦ ਕਰ ਲੈਂਦਾ, ਉਹਨੂੰ ਪੀਂਦਾ ਰਹਿੰਦਾ। ਐਨੇ ਨੂੰ ਦੂਜਾ ਮਰਤਬਾਨ ਤਿਆਰ ਹੋ ਜਾਂਦਾ। ਸ਼ਰਾਬ ਨੂੰ ਦੋ ਵਾਰ ਕਸ਼ੀਦ ਕਰਦਾ, ਉਹਦੀ ਕੜੱਤਣ ਮਰ ਜਾਂਦੀ ਤੇ ਨਸ਼ਾ ਵੱਧ ਜਾਂਦਾ। ਇਸ ਸ਼ਰਾਬ ਨੂੰ ਉਹ ਦੁਆਤਸ਼ਾ ਆਖਦਾ। ਘੁੱਟ ਭਰੋ ਤਾਂ ਸਰੀਰ ਨੂੰ ਚੀਰਦੀ ਜਾਂਦੀ। ਦੋ ਪੈਗ ਹੀ ਬਹੁਤ ਹੁੰਦੇ। ਰਜਿੰਦਰ ਸਿੰਘ ਦੀ ਕੱਢੀ ਸ਼ਰਾਬ ਜਣਾ ਖਣਾ ਨਹੀਂ ਪੀ ਸਕਦਾ ਸੀ।
ਉਹ ਹਮੇਸ਼ਾ ਮੀਟ ਨਾਲ ਰੋਟੀ ਖਾਂਦਾ, ਦੁਪਹਿਰੇ ਵੀ ਤੇ ਰਾਤ ਨੂੰ ਵੀ। ਉਹਦੇ ਕੋਲ ਦੁਨਾਲੀ ਬੰਦੂਕ ਸੀ ਬਾਰਾਂ ਬੋਰ ਦੀ। ਪੰਜਵੇਂ ਸੱਤਵੇਂ ਦਿਨ ਉਹ ਖੇਤਾਂ ਬੰਨਿਆਂ ਵਿੱਚ ਮਿਰਗ ਦਾ ਸ਼ਿਕਾਰ ਖੇਡਣ ਜਾਂਦਾ। ਨਿਸ਼ਾਨੇ ਦਾ ਪੂਰਾ ਮਾਹਰ ਸੀ। ਉਹਨਾਂ ਦਿਨਾਂ ਵਿੱਚ ਬੰਨੇ ਆਮ ਸਨ। ਬੰਨਿਆਂ ਵਿੱਚ ਮਿਰਗਾਂ ਦੀਆਂ ਡਾਰਾਂ ਰਹਿੰਦੀਆਂ। ਪਿੰਡ ਵਿੱਚ ਹੋਰ ਸ਼ਿਕਾਰੀ ਵੀ ਸਨ ਜੋ ਕੁੱਤਿਆਂ ਨਾਲ ਮਿਰਗ ਦਾ ਸ਼ਿਕਾਰ ਕਰਦੇ। ਸ਼ਿਕਾਰੀ ਕੁੱਤੇ ਦੀ ਨਸਲ ਇੱਕ ਵੱਖਰੀ ਨਸਲ ਸੀ। ਲੱਕ ਬਹੁਤ ਪਤਲਾ, ਟੰਗਾਂ ਲੰਮੀਆਂ, ਕੱਦ ਵੀ ਲੰਮਾ। ਸ਼ਿਕਾਰੀ ਕੁੱਤਾ ਮਿਰਗ ਜਿੰਨਾ ਹੀ ਤੇਜ਼ ਦੌੜ ਸਕਦਾ। ਕੁੱਤੇ ਦਾ ਕੰਮ ਹੁੰਦਾ ਮਿਰਗ ਨੂੰ ਗਰਦਨ ਤੋਂ ਫੜਨਾ। ਐਨੇ ਨੂੰ ਬੰਦੇ ਪਹੁੰਚ ਜਾਂਦੇ ਤੇ ਮਿਰਗ ਨੂੰ ਕਾਬੂ ਕਰ ਲੈਂਦੇ। ਉੱਥੇ ਹੀ ਜਿਉਂਦੇ ਨੂੰ ਮਾਰ ਲੈਂਦੇ। ਪਹਿਲਾਂ ਉਹਦੀਆਂ ਟੰਗਾਂ ਤੋੜਦੇ, ਉਹ ਤੋਂ ਭੱਜਿਆ ਨਾ ਜਾਂਦਾ ਤਾਂ ਤੇਜ਼ ਹਥਿਆਰ ਨਾਲ ਉਹਦੀ ਧੌਣ ਵੱਢ ਦਿੰਦੇ। ਜਾਨਵਰ ਥਾਂ ਦੀ ਥਾਂ ਠੰਡਾ ਹੋ ਜਾਂਦਾ। ਪਰ ਰਜਿੰਦਰ ਸਿੰਘ ਦਾ ਕੰਮ ਸੁਖਾਲਾ ਸੀ। ਉਹ ਇੱਕੋ ਕਾਰਤੂਸ ਠੰਡਾ ਕਰ ਦਿੰਦਾ। ਨਾਲ ਉਹਦੇ ਇੱਕ ਬੰਦਾ ਜਾਂਦਾ ਜਿਹੜਾ ਮਾਰੇ ਹੋਏ ਮਿਰਗ ਨੂੰ ਮੋਢਿਆਂ ਉੱਤੇ ਚੁੱਕ ਲਿਆਉਂਦਾ। ਮਗਰ ਮਗਰ ਬੰਦਾ, ਮੂਹਰੇ ਮੂਹਰੇ ਰਜਿੰਦਰ ਸਿੰਘ ਮੋਢੇ ਦੁਨਾਲੀ ਰੱਖ ਕੇ ਇਉਂ ਆਕੜ ਆਕੜ ਤੁਰਦਾ ਜਿਵੇਂ ਇਹ ਜਾਨਵਰ ਮਾਰ ਕੇ ਉਹਨੇ ਕੋਈ ਦੁਨੀਆ ਜਿੱਤ ਲਈ ਹੋਵੇ। ਉਹਦੇ ਨਿਸ਼ਾਨੇ ਹੇਠ ਕਦੇ-ਕਦੇ ਕਾਲਾ ਮਿਰਗ ਵੀ ਆਉਂਦਾ। ਐਡਾ ਉੱਚਾ ਕੱਦ, ਲੰਮੇ ਲੰਮੇ ਸਿੰਗ। ਉਸ ਦਿਨ ਤਾਂ ਰਜਿੰਦਰ ਸਿੰਘ ਨੂੰ ਲੱਗਦਾ ਜਿਵੇਂ ਉਹਨੇ ਸ਼ੇਰ ਮਾਰਿਆ ਹੋਵੇ। ਸਿਆਲਾਂ ਵਿੱਚ ਉਹ ਮਿਰਗ ਦਾ ਅਚਾਰ ਪਾਉਂਦਾ, ਰਿਸ਼ਤੇਦਾਰੀਆਂ ਵਿੱਚ ਅਚਾਰ ਦੇ ਛੋਟੇ ਮਰਤਬਾਨ ਭੇਜਦਾ। ਸਵੇਰੇ ਸਵੇਰੇ ਚਾਹ ਪੀ ਕੇ ਉਹ ਖੇਤਾਂ ਵਿੱਚ ਜੰਗਲ ਪਾਣੀ ਜਾਂਦਾ, ਫੇਰ ਨਹਾ ਧੋ ਕੇ ਦੁੱਧ ਦਾ ਗਲਾਸ ਪੀਂਦਾ। ਭੁੱਖ ਚਮਕਣ ਲੱਗਦੀ ਤਾਂ ਉਹ ਇੱਕ ਪੈਗ ਲਾ ਲੈਂਦਾ, ਫੇਰ ਇੱਕ ਹੋਰ ਪੈਗ ਹੌਲੀ ਹੌਲੀ ਪੀਂਦਾ। ਦੁਪਹਿਰ ਦੀ ਰੋਟੀ ਖਾ ਕੇ ਸੌਂ ਜਾਂਦਾ। ਪਿਛਲੇ ਪਹਿਰ ਉੱਠ ਕੇ ਚਾਹ ਪੀਂਦਾ, ਫੇਰ ਦੋ ਬੰਦਿਆਂ ਤੋਂ ਬੰਦੂਕ ਦੀ ਨਾਲੀ ਸਾਫ਼ ਕਰਾਉਂਦਾ। ਕੌਲੀ ਚੱਟ ਬੰਦੇ ਉਹਦੇ ਕੋਲ ਬੈਠੇ ਹੀ ਰਹਿੰਦੇ ਸਨ। ਆਥਣ ਉਤਰਨ ਲੱਗਦੀ ਤਾਂ ਉਹ ਪੀਣੀ ਸ਼ੁਰੂ ਕਰ ਦਿੰਦਾ। ਇੱਕ ਪੈਗ, ਦੋ ਪੈਗ, ਤਿੰਨ ਪੈਗ ਪੀਂਦਾ ਤੁਰਿਆ ਜਾਂਦਾ। ਆਪਣੇ ਖਾਸ ਬੰਦਿਆਂ ਨੂੰ ਵੀ ਪੈਗ ਦਿੰਦਾ। ਉਹਦਾ ਬਸ ਇਹੀ ਸੰਸਾਰ ਸੀ। ਉਹਦੀ ਜ਼ਮੀਨ ਪਿੰਡ ਦੇ ਲੋਕ ਹਿੱਸੇ ਉੱਤੇ ਵਾਹੁੰਦੇ ਬੀਜਦੇ। ਬਥੇਰੇ ਦਾਣੇ ਹਵੇਲੀ ਆ ਕੇ ਡਿੱਗਦੇ। ਪੈਦਾਵਾਰ ਦਾ ਅੰਤ ਨਹੀਂ ਸੀ। ਉਹਦਾ ਮੁੰਡਾ ਮਨਜਿੰਦਰਪਾਲ ਛੋਟੀ ਨੌਕਰੀ ਲੈਂਦਾ ਨਹੀਂ, ਵੱਡੀ ਕੋਈ ਨੌਕਰੀ ਉਹਨੂੰ ਮਿਲਦੀ ਨਹੀਂ ਸੀ। ਉਹ ਵੀ ਚੋਰੀ ਛਿਪੇ ਸ਼ਰਾਬ ਪੀਂਦਾ, ਸਿਗਰਟਾਂ ਪੀਂਦਾ ਤੇ ਜ਼ਰਦਾ ਖਾਂਦਾ। ਜ਼ਰਦਾ ਖਾ ਕੇ ਇੱਧਰ ਉੱਧਰ ਥੁੱਕਦਾ ਫਿਰਦਾ। ਥਾਂ ਥਾਂ ਕੁੱਕੜਾਂ ਦੀਆਂ ਵਿੱਠਾਂ ਜਿਹੀਆਂ ਨਜ਼ਰ ਆਉਂਦੀਆਂ। ਰਜਿੰਦਰ ਸਿੰਘ ਦੇ ਸਾਹਮਣੇ ਉਹ ਘੱਟ ਆਉਂਦਾ। ਉਹਦੀ ਮਾਂ ਨੂੰ ਉਹਦੀਆਂ ਸਾਰੀਆਂ ਖੋਟੀਆਂ ਵਹਿਬਤਾਂ ਦਾ ਪਤਾ ਸੀ। ਆੜ੍ਹਤੀਆਂ ਦਿਓਂ ਪੈਸੇ ਫੜ ਲਿਜਾਂਦਾ। ਉਹਨੂੰ ਫਿਲਮ ਦੇਖਣ ਦਾ ਰੋਗ ਵੀ ਸੀ। ਰਜਿੰਦਰ ਸਿੰਘ ਉਹਨੂੰ ਕੋਈ ਵੱਡਾ ਅਫਸਰ ਲਗਵਾਉਣਾ ਚਾਹੁੰਦਾ ਸੀ। ਮੁੰਡਾ ਆਪ ਵੀ ਕੋਈ ਧਿਆਨ ਨਾ ਕਰਦਾ। ਬੀ ਏ ਪਤਾ ਨਹੀਂ ਕਿਵੇਂ ਕਰ ਗਿਆ ਸੀ। ਪਿੱਛੋਂ ਉਹਨੂੰ ਅਖਬਾਰ ਜਾਂ ਹੋਰ ਕੋਈ ਕਿਤਾਬ ਰਸਾਲਾ ਪੜ੍ਹਨ ਦਾ ਕੋਈ ਸ਼ੌਕ ਨਹੀਂ ਸੀ। ਇਹ ਤਾਂ ਉਹਨੇ ਸੋਚਿਆ ਤੱਕ ਨਹੀਂ ਸੀ ਕਿ ਉਹ ਕੋਈ ਕੋਰਸ ਕਰ ਲਵੇ। ਉਹਦੇ ਦਿਮਾਗ ਵਿੱਚ ਕਿਸੇ ਨੇ ਇਹ ਗੱਲ ਵੀ ਵਾੜ ਦਿੱਤੀ ਸੀ ਕਿ ਤੂੰ ਢਾਈ ਹਲ ਦਾ ਮਾਲਕ ਹੈਂ, ਤੂੰ ਤਾਂ ਖੁਦ ਰਾਜਾ ਹੈਂ, ਤੂੰ ਨੌਕਰੀ ਤੋਂ ਕੀ ਲੈਣਾ ਹੈ? ਪਹਿਲਾਂ ਤੇਰੇ ਬਾਪ ਨੇ ਐਸ਼ ਕੀਤੀ, ਹੁਣ ਤੂੰ ਐਸ਼ ਕਰ।
ਮਨਜਿੰਦਰਪਾਲ ਚਾਹੇ ਨਸ਼ਿਆਂ ਦਾ ਖਾਧਾ ਸੀ, ਉਹਦੇ ਵਿੱਚ ਨੌਜਵਾਨਾਂ ਵਾਲਾ ਤੰਤ ਕਿਧਰੇ ਰਹਿ ਹੀ ਨਹੀਂ ਗਿਆ ਸੀ। ਫੇਰ ਵੀ ਉਹਨੂੰ ਸਾਕ ਹੋ ਗਿਆ। ਨੰਗਲ ਵਾਲੇ ਸਰਦਾਰਾਂ ਦੀ ਧੀ ਐਮ ਏ ਪਾਸ ਸੀ। ਮੁੰਡੇ ਵਿੱਚ ਇੱਕ ਗੁਣ ਸਭ ਤੋਂ ਵੱਡਾ ਸੀ ਕਿ ਉਹ ਢਾਈ ਹਲ ਭੋਏਂ ਦਾ ਮਾਲਕ ਸੀ। ਰਜਿੰਦਰ ਸਿੰਘ ਦੇ ਮਰਨ ਉਪਰੰਤ ਸਾਰੀ ਜ਼ਮੀਨ ਉਸੇ ਨੂੰ ਮਿਲਣੀ ਸੀ। ਹੋਰ ਕੋਈ ਭੈਣ ਭਾਈ ਨਹੀਂ ਸੀ ਤੇ ਨਾ ਭੂਆ। ਕੁਦਰਤ ਦੇ ਰੰਗ ਨਿਆਰੇ ਹਨ। ਭਵਿੱਖ ਦਾ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ। ਬੰਦਾ ਸੋਚਦਾ ਕੀ ਹੈ ਤੇ ਕੀ ਹੋ ਜਾਂਦਾ ਹੈ। ਆਖਰੀ ਦਿਨਾਂ ਵਿੱਚ ਰਜਿੰਦਰ ਸਿੰਘ ਨੂੰ ਗੁਰਦਿਆਂ ਦਾ ਰੋਗ ਹੋ ਗਿਆ। ਉਹਨੂੰ ਸ਼ੱਕਰ ਰੋਗ ਵੀ ਸੀ, ਪਰ ਉਹਨੇ ਸ਼ਰਾਬ ਨਹੀਂ ਛੱਡੀ। ਅਖੀਰ ਅਕਾਲ ਚਲਾਣਾ ਕਰ ਗਿਆ। ਇੱਕ ਦਿਨ ਜ਼ਮੀਨ ਅੱਧੀ ਅੱਧੀ ਉਹਦੀ ਘਰਵਾਲੀ ਤੇ ਮੁੰਡੇ ਮਨਜਿੰਦਰਪਾਲ ਦੇ ਨਾਂ ਚੜ੍ਹ ਗਈ। ਉਹ ਕੋਈ ਵਸੀਅਤ ਕਰਵਾ ਕੇ ਨਹੀਂ ਮਰਿਆ ਸੀ। ਹੁਣ ਮਨਜਿੰਦਰਪਾਲ ਦੀ ਮਾਂ ਦਾ ਘਰ ਵਿੱਚ ਉਕਰਾਦਰ ਬਹੁਤ ਜ਼ਿਆਦਾ ਹੋਣ ਲੱਗਿਆ। ਅਕਾਲਗੜ੍ਹ ਵਾਲੇ ਵੀ ਉਹਨੂੰ ਬਹੁਤ ਚਾਹੁਣ ਲੱਗੇ। ਕੁਦਰਤ ਨੇ ਇੱਕ ਰੰਗ ਹੋਰ ਦਿਖਾਇਆ। ਮਨਜਿੰਦਰਪਾਲ ਦੇ ਸਕੂਟਰ ਦੀ ਟੱਕਰ ਹੋ ਗਈ। ਲੋਹੇ ਦਾ ਭਰਿਆ ਟਰੱਕ ਸੀ। ਸਕੂਟਰ ਖੱਖੜੀ ਖੱਖੜੀ ਹੋ ਕੇ ਖਿੰਡ ਗਿਆ ਤੇ ਨਾਲ ਹੀ ਮਨਜਿੰਦਰਪਾਲ ਦਾ ਸਰੀਰ ਤੁੱਥ-ਮੁੱਥ ਹੋ ਗਿਆ। ਥਾਂ ਉੱਤੇ ਹੀ ਉਹਦੀ ਮੌਤ ਹੋ ਗਈ ਸੀ। ਮਨਜਿੰਦਰਪਾਲ ਦੀ ਜ਼ਮੀਨ ਉਹਦੀ ਬਹੂ ਦੇ ਨਾਂ ਚੜ੍ਹ ਗਈ। ਉਹਨਾਂ ਦੇ ਜਵਾਕ ਵੀ ਕੋਈ ਨਹੀਂ ਸੀ। ਮਨਜਿੰਦਰਪਾਲ ਦੀ ਮਾਂ ਨੂੰ ਅਕਾਲਗੜ੍ਹ ਵਾਲੇ ਲੈ ਗਏ ਤੇ ਉਹਦੀ ਬਹੂ ਨੂੰ ਨੰਗਲ ਵਾਲੇ ਲੈ ਗਏ। ਪਹਿਲਾਂ ਅਕਾਲਗੜ੍ਹ ਵਾਲੇ ਜ਼ਮੀਨ ਵੇਚ ਕੇ ਗਏ ਤੇ ਫਿਰ ਨੰਗਲ ਵਾਲੇ ਵੇਚ ਗਏ। ਮੁਕੰਦ ਸਿੰਘ ਦਾ ਕਿਧਰੇ ਨਾਂ ਨਿਸ਼ਾਨ ਵੀ ਨਹੀਂ ਰਹਿ ਗਿਆ ਸੀ। ਇਹ ਇੱਕੋ ਇੱਕ ਹਵੇਲੀ ਪਤਾ ਨਹੀਂ ਉਹ ਕਿਵੇਂ ਛੱਡ ਗਏ। ਨਾ ਇਹਨੂੰ ਅਕਾਲਗੜ੍ਹ ਵਾਲੇ ਵੇਚਣ ਆਏ ਤੇ ਨਾ ਨੰਗਲ ਵਾਲੇ। ਕੁਝ ਵਰ੍ਹਿਆਂ ਬਾਅਦ ਮਨਜਿੰਦਰਪਾਲ ਦੀ ਮਾਂ ਵੀ ਮਰ ਗਈ। ਉਹਦੀ ਬਹੂ ਨੂੰ ਹੋਰ ਕਿਸੇ ਥਾਂ ਬਿਠਾ ਦਿੱਤਾ ਗਿਆ ਸੀ। ਬਹੂ ਨੂੰ ਜ਼ਮੀਨ ਦਾ ਮਿਲਿਆ ਲੱਖਾਂ ਰੁਪਇਆ ਕਿੱਧਰ ਗਿਆ, ਕਿੱਧਰ ਨਹੀਂ ਗਿਆ, ਕਿਸੇ ਨੂੰ ਕੋਈ ਪਤਾ ਨਹੀਂ ਸੀ। ਅਕਾਲਗੜ੍ਹ ਵਾਲੇ ਝੁਰਦੇ ਕਿ ਰਜਿੰਦਰ ਸਿੰਘ ਨੇ ਇੱਕ ਦਿਨ ਤਾਂ ਮਰਨਾ ਹੀ ਸੀ, ਪਹਿਲਾਂ ਹੀ ਕਿਉਂ ਨਹੀਂ ਮਰ ਗਿਆ, ਮੁੰਡਾ ਜੰਮਣ ਦੀ ਕੀ ਲੋੜ ਸੀ।